ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਤੋਂ ਇੱਕ ਵਾਰੀ ਫਿਰ ਤੁਹਾਡੇ ਨਾਲ ਜੁੜੇ ਹਾਂ। ਸੋ ਲਾਈਵ ਤਸਵੀਰਾਂ ਇਸ ਵੇਲੇ ਦੀਆਂ ਤੁਸੀਂ ਦੇਖ ਰਹੇ ਹੋ ਔਰ ਇਸ ਵੇਲੇ ਦਾ ਅਪਡੇਟ ਆ ਰਿਹਾ ਹੈ VUE NOW ਕੰਪਨੀ ਨੂੰ ਲੈ ਕੇ। ਜੀ ਹਾਂ, ਕਲਾਊਡ ਸਰਵਿਸਿੰਗ ਦੇ ਨਾਮ ਤੇ ਲੱਖਾਂ ਹਜ਼ਾਰਾਂ ਲੋਕਾਂ ਨੂੰ ਬੇਵਕੂਫ ਬਣਾਉਣ ਵਾਲੀ, ਉਹਨਾਂ ਨੂੰ ਪੌਂਜੀ ਸਕੀਮ ਦੇ ਹੇਠ ਉਹਨਾਂ ਤੋਂ ਬਹੁਤ ਸਾਰੀ ਹਜ਼ਾਰਾਂ ਕਰੋੜਾਂ ਰੁਪਏ ਦੀ ਇਨਵੈਸਟਮੈਂਟ ਲੈ ਕੇ ਉਹਨਾਂ ਨੂੰ 4% ਦੀ ਰਿਟਰਨ, ਗਰੰਟਿਡ ਰਿਟਰਨ ਦੇ ਲੁਭਾਵਨੇ ਸੁਪਨੇ ਦਿਖਾਉਣ ਵਾਲੀ VUE NOW ਕੰਪਨੀ ਦਾ ਹੁਣ ਦੂਸਰਾ ਡਾਇਰੈਕਟਰ ਵੀ ਜਿਹੜਾ ਹੈਗਾ, ਜਿਹੜਾ ਮੁੱਖ ਆਰੋਪੀ ਜਿਹਨੂੰ ਕਿਹਾ ਜਾਂਦਾ, ਸੁਖਵਿੰਦਰ ਸਿੰਘ ਸੁਖੀ, ਜਿਹੜਾ ਕਿ ਜ਼ੀਰਕਪੁਰ ਤੋਂ ਦੱਸਿਆ ਜਾਂਦਾ ਹੈ। ਸੋ ਉਹ ਹੁਣ ਉਹਨਾਂ ਨੂੰ ਵੀ ਸੂਤਰਾਂ ਦੇ ਹਵਾਲੇ ਤੋਂ ਆ ਰਿਹਾ ਕਿ ਈਡੀ ਵੱਲੋਂ ਗ੍ਰਿਫਤਾਰ ਕਰ ਲਿੱਤਾ ਗਿਆ। ਕਿਹਾ ਜਾ ਰਿਹਾ ਕਿ 28 ਫਰਵਰੀ ਨੂੰ ਦੇਰ ਰਾਤ ਉਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਸੋ ਜਿਸ ਦੀ ਹਾਲਾਂਕਿ ਈਡੀ ਵੱਲੋਂ ਇਹਦੀ ਕੋਈ ਪੁਸ਼ਟੀ ਨਹੀਂ ਕੀਤੀ ਗਈ, ਨਾ ਹੀ ਕੋਈ ਸਾਰਵਜਨਿਕ ਸੂਚਨਾ ਜਾਰੀ ਕੀਤੀ ਗਈ ਹੈ, ਪਰ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗ ਰਿਹਾ ਕਿ ਪਿਛਲੇ ਦਿਨੀਂ ਪ੍ਰਮੋਟਰ ਜਿਹੜੇ ਹੈਗੇ ਆ, ਕੰਪਨੀ ਦਾ ਫਾਊਂਡਰ ਆਸਿਫ ਨਸੀਰ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਸੀ, ਜਿਸ ਤੋਂ ਬਾਅਦ ਉਹਨਾਂ ਦੀ ਹੀ ਇਨਫੋਰਮੇਸ਼ਨ ਤੋਂ ਬਾਅਦ ਹੁਣ ਜਿਹੜਾ ਸੁਖਮਿੰਦਰ ਸਿੰਘ ਸੁਖੀ ਨੂੰ ਵੀ ਜਿਹੜਾ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਦੱਸ ਦਈਏ, ਪੰਜਾਬ ਦੇ ਜ਼ੀਰਕਪੁਰ ਤੋਂ ਇਹ ਚਲਾਈ ਜਾਣ ਵਾਲੀ ਕੰਪਨੀ ਜਿਹੜੀ ਹੈਗੀ ਹੈ, ਇਸ ਦੇ ਵਿੱਚ ਖਾਲੀ ਜੇ ਗੱਲਬਾਤ ਕਰੀਏ ਪੰਜਾਬ ਦੇ ਲੋਕਾਂ ਦਾ ਹੀ ਕਈ ਹਜ਼ਾਰ ਕਰੋੜ ਰੁਪਇਆ ਗਰੰਟਿਡ ਰਿਟਰਨ ਦੇ ਲੁਭਾਵਨੇ ਸੁਪਨੇ ਦਿਖਾ ਕੇ ਜਿਹੜਾ ਇਸ ਲੋਕਾਂ ਤੋਂ ਇਨਵੈਸਟ ਕਰਾਇਆ ਗਿਆ। ਤੇ ਦੱਸ ਦਈਏ ਕਿ ਜਦੋਂ ਈਡੀ ਨੂੰ ਇਸ ਚੀਜ਼ ਦੀ ਭਨਕ ਲੱਗੀ ਤੇ ਈਡੀ ਨੇ ਜਦੋਂ ਜਾਂਚ ਕੀਤੀ ਤਾਂ ਈਡੀ ਵੱਲੋਂ ਇਹ ਕਲੀਅਰ ਕੱਟ ਇਹੋ ਜਿਹੀਆਂ ਚੀਜ਼ਾਂ ਸੰਕੇਤ ਦਿੱਤੇ, ਅਨਾਉਂਸਮੈਂਟ ਕੀਤੀ ਕਿ ਕੰਪਨੀ ਵੱਲੋਂ ਜਿੰਨਾ ਕਲਾਊਡ ਸਰਵਰ ਦਿਖਾਇਆ ਜਾ ਰਿਹਾ, ਦੱਸਿਆ ਜਾ ਰਿਹਾ, ਪ੍ਰੈਕਟੀਕਲ ਦੇ ਵਿੱਚ ਉਹ ਕਲਾਊਡ ਸਰਵਰ ਹੈ ਹੀ ਨਹੀਂ। ਸੋ ਇਸ ਸਾਰੇ ਮਾਮਲੇ ਤੋਂ ਬਾਅਦ ਲੰਬੇ ਸਮੇਂ ਤੋਂ ਈਡੀ ਦੀ ਜਾਂਚ 'ਚ ਵੀ ਨਾ ਸ਼ਾਮਲ ਹੋਣ ਤੋਂ ਬਾਅਦ ਫਾਈਨਲੀ ਕਈ ਵਾਰੀ ਸੁਪਰੀਮ ਕੋਰਟ, ਮਾਨਯੋਗ ਵੱਖ-ਵੱਖ ਕੋਰਟਾਂ ਦੇ ਕੋਲ ਵੀ ਰਾਹਤ ਨਾ ਮਿਲਣ ਤੋਂ ਬਾਅਦ ਹੁਣ ਜਿਹੜਾ ਹੈਗਾ ਇਸ ਕੰਪਨੀ ਤੇ ਸ਼ਿਕੰਜਾ ਕੱਸਦਾ ਨਜ਼ਰ ਆ ਰਿਹਾ ਹੈ। ਮਾਨਯੋਗ ਕੋਰਟ ਵੱਲੋਂ ਵੀ ਕੰਪਨੀ ਦੇ ਪ੍ਰਮੋਟਰਸ ਨੂੰ ਜਾਂ ਡਾਇਰੈਕਟਰਸ ਨੂੰ ਸਿੱਧੇ ਤੌਰ ਤੇ ਜਾਂਚ 'ਚ ਸ਼ਾਮਲ ਹੋਣ ਲਈ ਗੱਲਬਾਤ ਕੀਤੀ ਗਈ ਹੈ। ਸੋ ਪੈਮਲਾ ਐਕਟ ਦੇ ਹੇਠ ਇਹਨਾਂ ਤੇ ਮਾਮਲਾ ਵੀ ਦਰਜ ਹੋ ਚੁੱਕਿਆ ਹੈ। ਸੋ ਬਹੁਤ ਸਾਰੇ ਲੋਕਾਂ ਦਾ ਪੈਸਾ ਜਿਹੜਾ ਇਹਦੇ ਵਿੱਚ ਲੱਗਾ ਹੋਇਆ। ਦੱਸ ਦਈਏ ਕਿ ਵਿਊ ਨਾਓ, ਜੀ ਹਾਂ, ਜੇ ਗੱਲਬਾਤ ਕਰੀਏ ਤਾਂ ਲੁਧਿਆਣੇ ਸ਼ਹਿਰ, ਜੀ ਹਾਂ, ਕਾਰੋਬਾਰੀ ਸ਼ਹਿਰ ਲੁਧਿਆਣਾ ਤੋਂ ਹੀ ਲੋਕਾਂ ਵੱਲੋਂ ਘੱਟੋ ਘੱਟ ਨਹੀਂ ਜੇ ਅਸੀਂ ਗੱਲ ਕਰੀਏ ਤੇ 4 ਤੋਂ 5 ਹਜ਼ਾਰ ਕਰੋੜ ਰੁਪਇਆ ਲੁਧਿਆਣੇ ਸ਼ਹਿਰ ਦਾ ਹੀ ਇਸ ਦੇ ਵਿੱਚ ਲੱਗਿਆ ਨਜ਼ਰ ਆ ਰਿਹਾ ਹੈ। ਦੱਸ ਦਈਏ ਕਿ ਲੋਕਾਂ ਨੇ ਫਿਕਸ ਰਿਟਰਨ ਦੇ ਲਾਲਚ ਦੇ ਵਿੱਚ ਫਸ ਕੇ ਆਪਣੇ ਘਰਾਂ ਨੂੰ ਗਿਰਵੀ ਰੱਖ ਕੇ ਵਿਆਜ ਤੇ ਲੋਨ ਵਿਆਜ ਤੇ ਪੈਸੇ ਚੱਕ ਕੇ ਜਿਹੜਾ ਲੋਕਾਂ ਨੂੰ ਇਹ ਜਿਹੜਾ ਲਗਾਇਆ ਹੋਇਆ, ਇਸ ਕੰਪਨੀ ਦੇ ਵਿੱਚ ਲਗਾਇਆ ਤਾਂ ਕਿ ਉਹ ਅੱਗੇ ਇੱਕ ਅੱਛਾ ਸੁਨਹਿਰੀ ਜੀਵਨ ਜੀ ਸਕਣ। ਪਰ ਇਹ ਸਾਰਾ ਦਾ ਸਾਰਾ ਫਰਾਡ ਸਕੈਮ ਨਿਕਲਿਆ। ਇਹਦੇ ਵਿੱਚ ਵਿਊ ਨਾਓ ਦੀ ਆੜ ਦੇ ਵਿੱਚ ਦੱਸਿਆ ਜਾ ਰਿਹਾ ਕਿ ਮਲਟੀ ਲੈਵਲ ਮਾਰਕੀਟਿੰਗ ਕੰਪਨੀ ਵੀ ਚਲਾਈ ਜਾ ਰਹੀ ਸੀ। ਮਲਟੀ MLM ਦੇ ਥਰੂ ਲੋਕਾਂ ਨੂੰ ਸੁਹਾਵਣੇ ਸੁਪਨੇ ਦਿਖਾ ਕੇ ਉਹਨਾਂ ਦੇ ਪੈਸੇ ਲਗਾਏ ਜਾ ਰਹੇ ਸੀ। ਸੋ ਬਹੁਤ ਸਾਰੇ ਜਿਹੜੇ ਹੁਣ ਦੱਸ ਦਈਏ ਕਿ ਜਦ ਦਾ ਕੱਲ੍ਹ ਰਾਤ ਦਾ ਇਹੋ ਜਿਹੀਆਂ ਖਬਰਾਂ ਆ ਰਹੀਆਂ ਕਿ ਸੁਖਵਿੰਦਰ ਸਿੰਘ ਸੁੱਖੀ ਨੂੰ ਵੀ ਹੁਣ ਗ੍ਰਿਫਤਾਰ ਕਰ ਲਿਆ, ਤੇ ਬਹੁਤ ਸਾਰੇ ਜਿਹੜੇ ਕੰਪਨੀ ਦੇ ਲੀਡ EMPLOYEES ਕਹਿ ਲਓ ਜਾਂ ਕੰਪਨੀ ਨਾਲ ਜੁੜੇ ਹੋਏ ਲੀਡਰ ਲੋਕ ਜਿਹੜੇ ਕਿ ਵੱਖ-ਵੱਖ ਲੋਕਾਂ ਨੂੰ ਮਾਰਕੀਟਿੰਗ ਕਰਕੇ ਉਹਨਾਂ ਦੇ ਥਰੂ ਪੈਸਾ ਲਗਵਾ ਰਹੇ ਸੀਗੇ, ਸੋ ਉਹਨਾਂ ਨੂੰ ਵੀ ਜਿਹੜਾ ਹੈਗਾ ਉਹਨਾਂ ਵੱਲੋਂ ਇਹ ਵੀ ਦੱਸਿਆ ਜਾ ਰਿਹਾ ਸੂਤਰਾਂ ਦੇ ਹਵਾਲੇ ਤੋਂ ਕਿ ਜਿਹੜੇ WhatsApp group ਬਣਾਏ ਗਏ ਸੀ, ਜਿਹਦੇ ਵਿੱਚ ਡਿਟੇਲ ਦੱਸੀ ਜਾਂਦੀ ਸੀ, ਡਿਟੇਲ ਮਤਲਬ ਪ੍ਰਮੋਟ ਕੀਤਾ ਜਾਂਦਾ ਸੀ, ਨਵੀਂ-ਨਵੀਂ ਸਕੀਮਾਂ ਅਪਡੇਟ ਕੀਤੀਆਂ ਜਾਂਦੀਆਂ ਸੀ, ਉਹ WhatsApp group ਵੀ ਹੁਣ ਡਿਲੀਟ ਕਰ ਦਿੱਤੇ ਗਏ ਨੇ, ਇਹੋ ਜਿਹੀਆਂ ਖਬਰਾਂ ਸਾਹਮਣੇ ਆ ਰਹੀਆਂ। ਸੋ ਕੁੱਲ ਮਿਲਾ ਕੇ ਜਿਹੜਾ ਵਿਊ ਨਾਓ ਕੰਪਨੀ ਦਾ ਜਿਹੜਾ ਇੱਕ ਗੁਬਾਰਾ ਸੀ, ਇੱਕ ਬੈਲੂਨ ਸੀ, ਜਿਹਦੇ ਵਿੱਚ ਲੋਕਾਂ ਨੂੰ 4-4% ਮੰਥਲੀ ਰਿਟਰਨ ਦੇ ਵਾਅਦੇ ਦਿਖਾਏ ਗਏ ਸੀ, ਸੁਪਨੇ ਦਿਖਾਏ ਗਏ ਸੀ ਔਰ ਪਿਛਲੇ 1-2 ਸਾਲਾਂ ਦੇ ਵਿੱਚ ਜਿਹੜਾ ਇਹ ਗੁਬਾਰਾ ਪਨਪਿਆ ਸੀ, ਹਜ਼ਾਰਾਂ ਕਰੋੜਾਂ ਲੋਕਾਂ ਦੇ ਅਰਬੋਂ ਰੁਪਏ ਦੇ ਨਿਵੇਸ਼ ਤੋਂ ਬਾਅਦ ਹੁਣ ਇਹ ਗੁਬਾਰਾ ਫੁੱਟ ਗਿਆ ਹੈ, ED ਦੀ ਰਡਾਰ 'ਚ ਹੈ ਔਰ ਹੁਣ ਦੇਖਦੇ ਹਾਂ ਕਿ ED ਕਦੋਂ ਤੱਕ ਸੁਖਵਿੰਦਰ ਸਿੰਘ ਜਿਹੜੀ ਸੁੱਖੀ ਦੀ ਗ੍ਰਿਫਤਾਰੀ ਦੀ ਪੁਸ਼ਟੀ ਕਰਦੇ ਹੈ। ਦੱਸ ਦਈਏ ਕਿ ਇਸ ਮਾਮਲੇ 'ਚ ਹਾਲਾਂਕਿ ਪ੍ਰਮੋਟਰ ਆਸਿਫ ਜਿਹੜਾ ਨਸੀਰ ਹੈ, ਉਹਦੀ ਗ੍ਰਿਫਤਾਰੀ ਦੀ ਪੁਸ਼ਟੀ ED ਵੱਲੋਂ ਕੀਤੀ ਜਾ ਚੁੱਕੀ ਹੈ ਔਰ ਉਹਨਾਂ ਦੀ ਦੱਸੀ ਜਾਣਕਾਰੀ ਦੇ ਮੁਤਾਬਕ ਹੀ ਜਿਹੜਾ ਸੁਖਵਿੰਦਰ ਸਿੰਘ ਸੁੱਖੀ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਤੋਂ ਪਹਿਲਾਂ ਦੱਸ ਦਈਏ ਕਿ ਜਿਹੜਾ ED ਵੱਲੋਂ ਇਹ ਵੀ ਪੁਸ਼ਟੀ ਕੀਤੀ ਗਈ ਸੀ, ਲਗਭਗ 180 ਕਰੋੜ ਦੀ ਪ੍ਰਾਪਰਟੀਆਂ ਦੇ ਵਿੱਚ, ਜੇ ਗੱਲਬਾਤ ਕਰੀਏ ਘਰ, ਆਫਿਸ ਜਾਂ ਲਗਜ਼ਰੀ ਕਾਰਾਂ, 18 ਤੋਂ 20 ਲਗਜ਼ਰੀ ਕਾਰਾਂ, ਸੋ ਬਹੁਤ ਸਾਰਾ ਕੈਸ਼ ਜਿਹੜਾ ਹੈ ਉਹ ਵੀ ED ਵੱਲੋਂ ਜ਼ਬਤ ਕੀਤਾ ਜਾ ਚੁੱਕਾ ਹੈ। ਸੋ ਬਹੁਤ ਸਾਰੇ ਬੈਂਕ ਅਕਾਊਂਟ ਵੀ ਫਰੀਜ਼ ਹੈ। ਸੋ ਲੋਕ ਹੁਣ ਬਹੁਤ ਜ਼ਿਆਦਾ ਡਰ ਗਏ ਨੇ। ਵਿਊ ਨਾਓ ਦੇ ਲੋਕਲ ਜ਼ਿਲ੍ਹਾ ਸਤਰ ਤੇ ਜਿਹੜੇ, ਖਾਸ ਕਰਕੇ ਲੁਧਿਆਣਾ ਜਾਂ ਹੋਰ ਅਲੱਗ-ਅਲੱਗ ਸ਼ਹਿਰਾਂ 'ਚ ਜਿਹੜੇ ਕਿਰਾਏ ਤੇ ਚੱਲ ਰਹੇ ਆਫਿਸਿਸ ਦੇ ਵਿੱਚ ਵੀ ਆਏ ਦਿਨ ਹੁਣ ਲੋਕ ਜਿਹੜੇ ਪਹੁੰਚ ਰਹੇ ਨੇ ਕਿ ਉਹਨਾਂ ਦਾ ਪੈਸਾ ਕਿੱਦਾਂ ਰਿਕਵਰ ਹੋ ਸਕਦਾ ਹੈ।